ਲਵਪ੍ਰੀਤ ਜੀ, ਕੀ ਕਹਿਣਾ ਚਾਹੋਗੇ, ਜਿਹੜੀ ਉਮੀਦ ਸੇਵਾ ਸੋਸਾਇਟੀ ਆਪਣੇ ਪਿੰਡ ਬਣੀ ਹੋਈ ਹੈ ਨਾ, ਉਹ ਜਿਹੜੇ ਨੌਜਵਾਨਾਂ ਸੇਵਾ ਕਰ ਰਹੇ ਨੇ ਭਾਵਨਾ ਨਾਲ, ਅੱਜ ਦਸਵਾਂ ਸਾਲ ਪੂਰਾ ਹੋ ਰਿਹਾ ਤੇ ਕਾਫੀ ਜਿਹੜੇ ਪੌਦੇ ਲਗਾਏ ਗਏ ਨੇ ਪਿੰਡ 'ਚ।
ਤੇ ਜਿਹੜੀ ਸਾਡੇ ਪਿੰਡ ਉਮੀਦ ਸੇਵਾ ਸੋਸਾਇਟੀ ਬਣੀ ਹੋਈ ਹੈ, ਇਹ ਨੌਜਵਾਨ ਜਿਹੜੇ ਵੀ ਬਹੁਤ ਵਧੀਆ ਉਪਰਾਲੇ ਕਰਦੇ ਆ, ਹਰ ਸਾਲ ਬੂਟੇ ਵੀ ਲਾਉਂਦੇ ਆ ਤੇ ਨਾਲ ਨਾਲ ਹੋਰ ਕੋਈ ਖੂਨਦਾਨ ਕੈਂਪ ਹੋ ਗਿਆ, ਅੱਖਾਂ ਦਾ ਹੋ ਗਿਆ, ਇਹ ਵੱਖੋ ਵੱਖਰੇ ਉਪਰਾਲੇ ਕਰਦੇ ਰਹਿੰਦੇ ਆ। ਜਿਵੇਂ ਅੱਜ ਇਹਨਾਂ ਨੇ ਸਾਡੇ ਦੁੰਨਾ ਜਮਾਲ ਪੱਤੀ ਦੀ ਸ਼ਮਸ਼ਾਨ ਘਾਟ ਦੇ ਵਿੱਚ ਬੂਟੇ ਲਾਇਆ, ਆਈਂ ਇਹ ਵੱਖੋ ਵੱਖਰੇ ਪਿੰਡ 'ਚ ਉਪਰਾਲੇ ਕਰਦੇ ਹੀ ਰਹਿੰਦੇ ਨੇ।
ਤਾਂ ਕੀ ਕਹਿਣਾ ਚਾਹੋਗੇ, ਜਿਹੜੇ ਨਾ ਇੰਨੀ ਸੇਵਾ ਨਾਲ ਉਮੀਦ ਸੇਵਾ ਸ- ਬਣੀ ਹੋਈ ਹੈ ਸੋਸਾਇਟੀ, ਨੌਜਵਾਨ ਸੇਵਾ ਕਰਦੇ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਇਹੀ ਕਹਿਣਾ ਵੀ ਪਿੰਡ ਪਿੰਡ ਇਹੋ ਜਿਹੀਆਂ ਹੋਰ ਵੀ ਸੁਸਾਇਟੀਆਂ ਬਣਨੀਆਂ ਚਾਹੀਦੀਆਂ, ਜਿਹਦੇ ਨਾਲ ਨਾ ਤਾਂ ਨੌਜਵਾਨ ਨਸ਼ਿਆਂ ਤੋਂ ਦੂਰ ਰਹਿੰਦੇ ਨੇ, ਨਾ ਚੰਗੇ ਕੰਮਾਂ 'ਚ ਲੱਗੇ ਰਹਿੰਦੇ ਨੇ।
ਅਕਪਾਲ ਜੀ, ਕੀ ਕਹਿਣਾ ਚਾਹੋਗੇ, ਅੱਜ ਦਸਵਾਂ ਸਾਲ ਜਿਹੜਾ ਉਮੀਦ ਸੇਵਾ ਸੋਸਾਇਟੀ ਨੂੰ ਹੋ ਗਿਆ ਨਾ, ਜਿਹੜੀ ਨਿਰਭੈ ਸੇਵਾ ਕੀਤੀ ਜਾ ਰਹੀ ਹੈ ਪਿੰਡ ਦੇ ਵਿੱਚ, ਵੱਡੇ ਵੱਡੇ ਕਾਰਜ ਜਿਵੇਂ ਖੂਨਦਾਨ ਕੈਂਪ, ਮੈਡੀਕਲ ਕੈਂਪ, ਲੋੜਵੰਦਾਂ ਦੇ ਵਿਆਹ ਵੀ ਨਾ ਸੇਵਾ ਵੱਲੋਂ ਕੀਤੇ ਨੇ ਉਹਦੇ ਵੱਲੋਂ, ਤਾਂ ਕੀ ਕਹਿਣਾ ਚਾਹੋਗੇ ਤੁਸੀਂ ਸਰ?
ਆ ਸਾਡੀ ਉਮੀਦ ਸੇਵਾ ਸੋਸਾਇਟੀ ਜੋ ਜਿਸ ਨੂੰ ਦਸ ਸਾਲ ਪੂਰੇ ਹੋ ਗਏ ਨੇਗੇ, ਜਿਨ੍ਹਾਂ ਨੇ ਵੀ ਇਹ ਸੰਸਥਾ ਨੌਜਵਾਨਾਂ ਨੇ ਬਣਾਈ ਸੀ, ਬਹੁਤ ਵੱਡਾ ਉਪਰਾਲਾ ਸੀ ਉਹਨਾਂ ਦਾ, ਵਧੀਆ ਕੰਮ ਕੀਤਾ ਉਹਨਾਂ ਨੇ। ਹੁਣ ਉਹ ਚਲੋ ਕੁਝ ਕੰਮਾਂ ਕਾਰਾਂ ਕਰਕੇ ਹੁਣ ਉਹ ਮੰਨ ਲਓ ਕੁਝ ਸਾਡੇ ਜਿਹੜੇ ਮਤਲਬ ਕਿ ਜਿਨ੍ਹਾਂ ਨੇ ਸੋਸਾਇਟੀ ਬਣਾਈ ਸੀ, ਉਹ ਆਪਣੇ ਕੰਮਾਂ ਕਾਰਾਂ 'ਚ ਰੁੱਝ ਗਏ ਨੇ। ਹੁਣ ਅਸੀਂ ਜੋ ਹੈਗੇ ਆ ਤੀਹ ਪੈਂਤੀ ਮੁੰਡੇ ਜੋ ਸੰਸਥਾ ਨੂੰ ਚਲਾ ਰਹੇ ਆ, ਸਾਡਾ ਇੱਕੋ ਹੀ ਮਕਸਦ ਹੈ ਵੀ ਪਿੰਡ ਨੂੰ ਹਰਿਆ ਭਰਿਆ ਬਣਾਉਣ ਦਾ, ਵੀ ਹਰ ਇੱਕ ਦੀ ਮਦਦ ਕਰਨ ਦਾ ਸਾਡਾ ਇੱਕੋ ਹੀ ਮਕਸਦ ਹੈਗਾ। ਸਾਰੇ ਅਸੀਂ ਇੱਕ ਇਕੱਠੇ ਹੋ ਕੇ ਚੱਲਦੇ ਹਾਂ। ਸਾਨੂੰ ਹਰ ਨਗਰ ਦਾ ਤੇ ਹੋਰ ਸਮਾਜ ਸੇਵੀ ਜਿਹੜੇ ਬੰਦੇ ਨੇ ਤੇ ਮੰਨ ਲਓ ਵੀ ਦਾਨੀ ਸੱਜਣ ਨੇ ਬੜਾ ਸਹਿਯੋਗ ਦਿੰਦੇ ਨੇਗੇ ਸਾਰੇ ਕੰਮ 'ਚ। ਅੱਜ ਅਸੀਂ ਅ, ਦੁੰਨਾ ਜਮਾਲ ਦੀ ਜਿਹੜੀ ਅ, ਸ਼ਮਸ਼ਾਨ ਘਾਟ ਹੈ ਇੱਥੇ ਇੱਥੇ ਅਸੀਂ ਅੱਜ ਸੰਸਥਾ ਦੇ ਦਸ ਸਾਲ ਪੂਰੇ ਹੋਣ ਤੇ ਪੌਦੇ ਲਗਾਏ ਨੇਗੇ। ਇਹਨਾਂ ਦਾ ਵੀ ਵੱਡਾ ਸਹਿਯੋਗ ਹੈ, ਵਧੀਆ ਸਹਿਯੋਗ ਦਿੱਤਾ ਨੇ ਸਾਡੇ ਪੌਦੇ ਲਗਾਉਣ ਦੇ ਵਿੱਚ।
ਕਿਰਪਾਲ ਜੀ, ਗੱਲ ਕਰ ਲਈਏ, ਜਿਵੇਂ ਤੁਸੀਂ ਕਿਹਾ ਨਾ ਬਹੁਤ ਵੱਡੀ ਸੇਵਾ ਹੁੰਦੀ ਹੈ ਜਿਹੜੀ ਕਰਨੀ ਹੁੰਦੀ ਹੈ, ਜਿਹੜੀ ਟੀਮ ਹੈ ਪੂਰੀ ਤੁਹਾਡੀ ਹੈ ਨਾ ਉਮੀਦ ਸੇਵਾ ਸੋਸਾਇਟੀ ਦੀ, ਸਾਰੇ ਨਿਰਭੈ ਸੇਵਾ ਕਰਦੇ ਨੇ ਤੇ ਉਹਨਾਂ ਨੂੰ ਕਿੰਨੀ ਕੁ ਖੁਸ਼ੀ ਜਾਂ ਆਪਾਂ ਕਹਿ ਦਈਏ ਨਾ ਸਕੂਨ ਮਹਿਸੂਸ ਹੁੰਦਾ?
ਦੇਖੋ, ਜਿੰਨੇ ਵੀ ਸਾਡੇ ਸੰਸਥਾ ਦੇ ਮੈਂਬਰ ਨੇਗੇ, ਸਾਰੇ ਕੰਮਾਂ ਕਾਰ ਵਾਲੇ ਨੇ ਆਪਦੇ। ਜਦੋਂ ਵੀ ਸਾਡਾ ਕੋਈ ਮੰਨ ਲਓ ਇਸ ਤਰ੍ਹਾਂ ਦਾ ਇੱਕ ਉਪਰਾਲਾ ਹੁੰਦਾ ਹੈ, ਇਕਜੁੱਟ ਹੋ ਕੇ ਸਾਰੇ ਅਸੀਂ ਕੰਮ ਕਰਦੇ ਆਂਗੇ। ਸਭ ਕੋਈ ਸਾਡੇ ਵਿੱਚ ਐਂ ਨਹੀਂ ਹੈਗਾ ਵੀ ਸਾਡਾ ਕੋਈ ਮਤਲਬ ਪ੍ਰਧਾਨ ਆ, ਸਾਡਾ ਕੋਈ ਕੁਛ ਵੀ ਹੈ, ਸਾਰੇ ਅਸੀਂ ਇਕਜੁੱਟ ਹੋ ਕੇ ਚੱਲਦੇ ਆਂਗੇ। ਸਾਰੇ ਸਾਡੇ ਪ੍ਰਧਾਨ ਨੇ, ਸਾਰੇ ਸਾਡੇ ਮੈਂਬਰ ਨੇਗੇ। ਸਾਡਾ ਇੱਕੋ ਹੀ ਉਪਰਾਲਾ ਹੈ ਵੀ ਅਸੀਂ ਅ, ਪਿੰਡ ਦੇ ਵਿੱਚ ਇੱਕ ਵਧੀਆ ਕੰਮ ਕਰੀਏ ਹਨਾ, ਹੋਰ ਮੁੰਡਿਆਂ ਨੂੰ ਵੀ ਇਹ ਬਲਕਿ ਵੀ ਇਸ ਨਾਲ ਜੋੜੀਏ। ਸਾਡਾ ਹਮੇਸ਼ਾ ਇਹੀ ਉਪਰਾਲਾ ਰਹਿੰਦਾ ਹੈ। ਉਹਨਾਂ ਦਾ ਸਾਡਾ ਇੱਕੋ ਹੀ ਮਕਸਦ ਹੈ ਵੀ ਨੌਜਵਾਨ ਸਾਡੇ ਨਾਲ ਰਲਣ, ਸਾਡਾ ਹਨਾ ਪਿੰਡ ਦੇ ਵਿੱਚ ਵਧੀਆ ਉਪਰਾਲਾ ਕਰਨ, ਚੰਗੇ ਕੰਮ ਕਰਨ।
ਹੁਣ ਤੱਕ ਦੇ ਕੀ ਕੀ ਪ੍ਰਾਪਤੀਆਂ ਹੈਗੇ ਨੇ ਜਿਹੜੀ ਆਪਾਂ ਸੇਵਾ ਸ਼ੁਰੂ ਕੀਤੀ ਹੈ?
ਸਾਡੀਆਂ ਪ੍ਰਾਪਤੀਆਂ ਜੀ, ਅਸੀਂ ਮਤਲਬ ਕਿ ਹਰ ਸਾਲ ਮਤਲਬ ਕਿ ਵੀ ਬੂਟੇ ਲਗਾਉਣੇ ਹੈਗੇ ਹਨਾ। ਪਿਛਲੀ ਵਾਰ ਅਸੀਂ ਪੰਜ ਹਜ਼ਾਰ ਬੂਟਾ ਲਗਾਇਆ ਸੀ, ਐਤਕੀ ਵੀ ਅਸੀਂ ਬਸ ਹੁਣ ਥੋੜ੍ਹੇ ਟਾਈਮ ਦੇ ਵਿੱਚ ਸ਼ੁਰੂ ਸ਼ੁਰੂਆਤ ਕਰ ਰਹੇ ਹਾਂ ਘਰ ਘਰ ਬੂਟਾ ਲਗਾਉਣ ਦੀ ਤੇ ਸਾਂਝੀਆਂ ਥਾਵਾਂ ਤੇ ਬੂਟੇ ਲਗਾਉਣ ਦੀ ਹਨਾ, ਤਾਂ ਜੋ ਵਾਤਾਵਰਨ ਨੂੰ ਸ਼ੁੱਧ ਕੀਤਾ ਜਾ ਸਕੇ ਤੇ ਜਿਹੜੇ ਅੱਜ ਕੱਲ੍ਹ ਦੀ ਗਰਮੀ ਪੈ ਰਹੀ ਹੈ, ਅੱਤ ਦੀ ਗਰਮੀ, ਤੇ ਹੋਰ ਉਸ ਨੂੰ ਉਪਰਾਲੇ ਤਹਿਤ ਪੰਜ ਹਜ਼ਾਰ ਪੌਦਾ ਅਸੀਂ ਹੁਣ ਪੌਦਾ ਲਗਾਵਾਂਗੇ, ਵੰਡਾਂਗੇ। ਜਿਸ ਨੂੰ ਵੀ ਲੋੜ ਹੈ ਹਨਾ, ਸਾਡੇ ਨਾਲ ਕਨੈਕਟ ਕਰ ਸਕਦਾ ਹੈਗਾ। ਤੇ ਸਾਡੇ ਹੋਰ ਜਿਵੇਂ ਖੂਨਦਾਨ ਆ, ਅਸੀਂ ਇੱਕ ਸਾਲ ਦੇ ਵਿੱਚ ਇਸ ਇਸ ਵਾਰ ਅਸੀਂ ਦੋ ਖੂਨਦਾਨ ਕੈਂਪ ਲਗਾ ਚੁੱਕੇ ਆ।
ਗਰੀਬ ਬੱਚਿਆਂ ਦੀ ਫੀਸਾਂ, ਜਿਸ ਤਰ੍ਹਾਂ ਕੋਈ ਹਨਾ ਕੋਈ ਅਤੀ ਲੋੜਵੰਦ ਪਰਿਵਾਰ ਹੁੰਦਾ, ਉਹਨਾਂ ਦੀਆਂ ਫੀਸਾਂ ਭਰਨੀਆਂ ਤੇ ਗਰੀਬ ਜਿਹੜੇ ਅਤੀ ਲੋੜ ਮਤਲਬ ਲੋੜ ਪਰਿਵਾਰ ਹੈ, ਬੱਚਿਆਂ ਦੇ ਵਿਆਹ ਹਨਾ ਕੁੜੀਆਂ ਦੇ, ਤੇ ਹੋਰ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ ਬਾਈ ਜੀ।
ਕੀ ਕਹਿਣਾ ਚਾਹੋਗੇ ਸਾਰੀ ਟੀਮ ਵੱਲੋਂ ਅਖੀਰ ਦੇ ਵਿੱਚ ਨਾ ਤੁਸੀਂ ਆਪਣੇ ਵੱਲੋਂ?
ਮੈਂ ਟੀਮ ਵੱਲੋਂ, ਸਾਰੀ ਵੱਲੋਂ, ਸਾਰੇ ਹੀ ਨਗਰ ਦਾ, ਸਾਰੇ ਹੀ ਸਹਿਯੋਗੀ ਸੱਜਣਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੀ ਇਸ ਕੰਮ ਦੇ ਵਿੱਚ ਸਾਨੂੰ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ, ਸਾਡੀ ਹੌਸਲਾ ਅਫਜ਼ਾਈ ਕਰਦੇ ਨੇ।